ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ ਜੀ। ਸੋ ਆਪਾਂ ਤੁਹਾਨੂੰ ਕੱਲ ਵੀ ਇੰਸਟਾ ਤੇ ਵੀਡੀਓ ਪਾਈ ਸੀਗੀ ਬੋਲ ਕੇ, ਹਨਾ ਜੀ। ਸੋ ਆਪਾਂ ਜਾ ਰਹੇ ਹਾਂ ਜੀ ਫਿਰੋਜ਼ਪੁਰ ਕੰਨੀ ਲੰਗਰ ਦੀ ਸੇਵਾ ਲੈ ਕੇ, ਤੇ ਉੱਥੇ ਹੀ ਬਣਾਇਆ ਜੀ, ਕੁੱਕੀ ਭੈਣ ਦੇ ਘਰੇ ਲੰਗਰ ਤਿਆਰ ਕੀਤਾ ਗਾ। ਠੀਕ ਆ ਜੀ। ਤੇ ਸਾਡੇ ਤਾਂ ਇੱਧਰੋਂ ਹੈ ਨਹੀਂ ਸੀਗੀ ਕੋਈ ਵੀ, ਥੋੜਾ ਦੂਰ ਪੈਂਦਾ। ਭੈਣ ਦਾ ਘਰ ਜਮਾਂ ਸ਼ਹਿਰ ਦੇ ਵਿੱਚ ਆ ਕੁੱਕੀ ਦਾ, ਤੇ ਉੱਥੋਂ ਸਾਰੀ ਵੀ ਜਾਣੀ ਦੀ ਸੁਵਿਧਾ ਸੀਗੀ ਕੋਲੇ, ਹਨਾ, ਵੀ ਜਿਹੜੀ ਚੀਜ਼ ਦੀ ਆਪਾਂ ਨੂੰ ਘਾਟ ਵਾਟ ਸੀਗੀ ਤੇ ਆਪਾਂ ਉੱਥੋਂ ਲੈ ਸਕਦੇ ਸੀਗੇ। ਸੋ ਅੱਜ ਹੁਣ ਲੰਗਰ ਤਿਆਰ ਹੋ ਗਿਆ ਜੀ ਸਵੇਰੇ 7 ਕੁ ਵਜੇ, ਤੇ ਹੁਣ ਆਪਣੀ ਗੱਡੀ ਆਈ ਜਾਂਦੀ ਹੈ ਜੀ। ਗੱਡੀ ਭੇਜੀ ਹੈ ਜੀ ਬਾਈ ਨੇ ਵਿਚਾਰੇ ਨੇ, ਬਹੁਤ ਧੰਨਵਾਦ ਬਾਈ ਗੋਰਾ ਟਾਇਲ ਵਾਲੇ ਦਾ, ਜਿਹੜੇ ਕਿ ਰਾਮਪੁਰੇ ਬਾਈ ਗੋਰਾ ਟਾਇਲ ਵਾਲੇ, ਤੇ ਉਹਨਾਂ ਨੇ ਬਈ ਗੱਡੀ ਫ੍ਰੀ ਸੇਵਾ ਭੇਜੀ ਆ। ਬਾਈ ਨੇ ਬੋਤਲਾਂ ਭੇਜੀਆਂ ਪਾਣੀ ਦੀਆਂ ਫ੍ਰੀ। ਠੀਕ ਹੈ ਜੀ। ਸੋ ਜਿੰਨੀ ਕੁ ਮੇਰੀ ਸਰਧਾ ਸੀਗੀ ਤੇ ਆਪਾਂ ਜੀ ਲੰਗਰ ਕੀਤਾ ਤਿਆਰ। ਤੇ ਸੋ ਸਾਰੇ ਜਾਣੇ ਦੁਆ ਕਰੋ, ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰੋ ਵੀ ਆਪਣਾ ਪੰਜਾਬ ਤੇ ਕੋਈ ਵੀ ਇਹੋ ਜਿਹਾ ਦੁੱਖ ਤਕਲੀਫ ਨਾ ਆਵੇ। ਸੋ ਜਾਂਦੇ ਹਾਂ ਜੀ ਹੁਣ ਆਪਾਂ ਭੈਣ ਕੁੱਕੀ ਦੇ ਘਰੇ, ਉੱਥੇ ਹੋ ਗਿਆ ਲੰਗਰ ਤਿਆਰ। ਉਹ ਮੈਨੂੰ ਫੋਨ ਕਰੀ ਜਾਂਦੇ ਆ, ਬੇਟਾ ਸਵੇਰੇ ਸੁਨੇਹਾ ਵਗ ਗਿਆ ਸੀਗਾ ਲੰਗਰ ਦੀ ਤਿਆਰੀ ਕਰਵਾਉਣ ਵਾਸਤੇ ਹਲਵਾਈ ਦੇ ਨਾਲ, ਤੇ ਕੱਲ ਆਪਾਂ ਉੱਥੇ ਹੀ ਲਾਇਆ ਸੀਗਾ ਜੀ ਹਲਵਾਈ। ਤੇ ਸੋ ਜਾ ਰਹੇ ਹਾਂ ਆਪਾਂ ਜੀ, ਤੇ ਸਾਰੇ ਜਾਣੇ ਵਾਹਿਗੁਰੂ ਜ਼ਰੂਰ ਲਿਖਿਓ ਜੀ। ਤੇ ਆਪਾਂ ਜਾ ਰਹੇ ਹਾਂ ਫਿਰੋਜ਼ਪੁਰ, ਲਾਧੂਕੇ, ਸ਼ਾਇਦ ਇੱਧਰ ਜਲਾਲਾਬਾਦ ਕੰਨੀ, ਲਾਧੂਕੇ ਕੰਨੀ, ਤੇ ਆਪਾਂ ਲੰਗਰ ਦੀ ਸੇਵਾ ਲੈ ਕੇ ਜਾ ਰਹੇ ਹਾਂ ਜੀ ਕੁੱਕੀ ਭੈਣ ਦੇ ਘਰੇ। ਸੋ ਇੱਥੇ ਸਮਾਨ ਪਾਈ ਜਾਂਦੇ ਆ ਆਪਾਂ, ਹਨਾ, ਦੇਖ ਸਕਦੇ ਹੋ ਤੁਸੀਂ। ਜਲਦੀ ਕਰੋ ਹੁਣ, ਬਹੁਤ ਟਾਈਮ ਹੋ ਗਿਆ। ਬਸ ਜੀ, ਆ ਜਾਓ, ਆ ਜਾਓ, ਬਸ ਚਲੋ। ਤੇ ਉਹ ਬਾਈ ਗੋਰੇ ਨੇ ਭੇਜਿਆ ਜਿਹੜਾ ਪਾਣੀ?
ਉਹ ਗੱਡੀ 'ਚ ਹੀ ਹੋਊਗਾ ਫਿਰ।
ਗੱਡੀ 'ਚ ਹੀ ਹੋਊਗਾ ਫਿਰ। ਚਲੋ ਆ ਜਾਓ ਫਿਰ।
ਪਹਿਲੇ ਪਾਣੀ ਲੈ ਕੇ ਚੱਲੀਏ। ਪਹਿਲਾਂ ਪਾਣੀ ਧਰੀਏ।
ਨਹੀਂ, ਤੁਸੀਂ ਚਾਹੋਗੇ?
ਨਹੀਂ, ਮੈਂ ਨਹੀਂ ਜਾਣਾ।
ਠੀਕ ਆ।
ਉਹਨੂੰ ਯਾਰ ਅੰਦਰ ਤਾਰ।
ਨਹੀਂ, ਨਹੀਂ, ਕੁਛ ਨਹੀਂ ਹੁੰਦਾ, ਕੋਈ ਖੜੋ ਗਿੱਜਣ ਦੇ ਬਾਹਰ ਜਾਂਦਾ।
ਬੱਬੂ ਓਏ।
ਆਏ, ਆਏ, ਆਏ। ਆ ਦੇਖੀ ਮੇਰੇ ਆ ਲੱਗ ਗਿਆ ਨਿਸ਼ਾਨ। ਕਿਵੇਂ ਆਂਟੀ? ਵਧੀਆ, ਵਧੀਆ।
ਬੱਬੂ, ਹੱਥ ਪਾਓ ਭਾਜੀ।
ਅੰਸ਼ੁ ਬਣਾ ਤੂੰ, ਆਹੋ।
ਦੋ ਜਣੇ ਖੜੋ ਉੱਪਰ, ਇੱਕ ਜਣੇ ਦਾ ਹੱਥ ਥੋੜੀ ਨਾ ਪੈ ਜਾਣਾ।
ਆਪਣੇ ਧਿਆਨ ਆ। ਓਏ ਸੰਡੇ ਭੱਜ ਕੇ ਆ ਗਏ, ਸੰਡੇ ਆ, ਸੰਡੇ ਭੱਜ ਕੇ ਆ। ਲਾ ਮਾੜਾ ਜਿਹਾ ਹੱਥ ਕੜਾਹ ਚ।
ਪਿੱਛੇ ਦਾ। ਚਲੋ ਕੋਈ ਨਹੀਂ। ਜਮਾ ਸਾਈਡ ਤੇ ਲਾ ਦੋ ਖੂੰਜੇ ਚ। ਵਾਹਿਗੁਰੂ ਸੱਚਾ ਪਾਤਸ਼ਾਹ।
ਕੋਈ ਨੀ, ਉਹ ਗੱਤਾ ਚੱਕ ਦੋ ਨਾ।
ਹੁਣ ਜੀ ਆਪਾਂ ਚੱਲੇ ਆ ਜੀ, ਸਮਾਨ ਆਪਾਂ ਰੱਖ ਲਿਆ ਹਨਾ। ਤੇ ਤੁਸੀਂ ਵੀ ਅਰਦਾਸ ਬੇਨਤੀ ਕਰਿਓ ਜੀ, ਬਾਬਾ ਜੀ ਏਦਾਂ ਦਾ ਦਿਨ ਕਦੇ ਨਾ ਆਪਣੇ ਪੰਜਾਬ ਤੇ ਆਵੇ ਹਨਾ, ਜਿਹੜਾ ਕਿ ਹੁਣ ਆਹ ਚੱਲ ਰਿਹਾ ਗਾ। ਤੇ ਆਪਾਂ ਚੱਲੇ ਆ ਜੀ ਲਾਧੂਕੇ, ਠੀਕ ਹੈ ਜੀ। ਤੇ ਜੇ ਕਿਸੇ ਵੀ ਕਿਸੇ ਭੈਣ ਭਰਾ ਨੂੰ ਤੇ ਫੇਰ ਵੀ ਲੋੜ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ 8-10 ਦਿਨਾਂ ਬਾਅਦ ਜਿੱਧਰ ਲੋੜ ਆ, ਆਪਾਂ ਹੁਣ ਉੱਧਰ ਜਾਵਾਂਗੇ ਜੀ।
ਕਮੈਂਟ ਕਰਕੇ ਜ਼ਰੂਰ ਦੱਸੋ ਕਿੱਧਰ ਜਾਣਾ।
ਹਾਂ, ਸਾਨੂੰ ਕਮੈਂਟ ਕਰਕੇ ਦੱਸ ਦਿਓ ਵੀ ਕਿੱਥੇ ਕੀ ਚੀਜ਼ ਨਹੀਂ ਪਹੁੰਚ ਰਹੀ। ਸੋ ਆਪਾਂ ਜਿੰਨੇ ਜੋਗੇ ਹੈਗੇ ਆ ਜੀ, ਆਪਾਂ ਜ਼ਰੂਰ ਕਰਾਂਗੇ। ਆਪਾਂ ਤੁਹਾਡੀ ਸੇਵਾ 'ਚ ਹਾਜ਼ਰ ਖੜੇ ਆ ਜੀ।
ਆਹ ਦੇਖੋ ਜੀ, Kirna bathinda ਵੀ ਇੱਥੇ ਆਏ ਹੋਏ ਰਾਸ਼ਨ ਵੰਡਣ ਵਾਸਤੇ ਹੈ। ਇਹ ਦੇਖੋ ਪਾਣੀ ਹੀ ਪਾਣੀ, ਦੇਖੋ ਜਲ ਹੀ ਥਲ, ਕਿੰਨਾ ਬੁਰਾ ਹਾਲ ਹੈ। ਇਹ ਦੇਖੋ ਲੋਕ ਢਾਣੀਆਂ ਤੇ ਛੱਤਾਂ ਤੇ ਬੈਠੇ ਹਨ।
ਮੈਂ ਵੀਡੀਓ ਪਾਈ ਸੀ। ਮੈਂ ਇਸ ਪਿੰਡ ਬਠਿੰਡੇ।
ਇਹ ਦੇਖੋ।
ਅਸੀਂ ਰਾਸ਼ਨ ਲੈ ਕੇ ਆਏ। ਅਸੀਂ ਬਣਿਆ ਬਣਿਆ ਟੇਕ ਲਿਆ।
ਬਾਬੇ ਨੇ ਡਾਂਗ ਵਾਈ ਉੱਤੇ ਹੋਏ।
ਉਹ ਕਹਿੰਦੇ ਜਦੋਂ ਅਸੀਂ ਰਾਸ਼ਨ ਤਾਂ ਇੱਥੇ ਰੋਜ਼ ਹੀ ਮਿਲਦਾ ਹੈ। ਕਿੰਨੇ ਦਿਨ ਹੋ ਗਏ ਨੇ, ਹਰ ਰੋਜ਼ ਕੋਈ ਨਾ ਕੋਈ ਆਉਂਦਾ।
ਦੇਖੋ ਜੀ ਪਾਣੀ, ਉਹ ਢਾਣੀਆਂ ਸਾਰੀਆਂ ਡੁੱਬੀਆਂ ਪਈਆਂ। ਬਹੁਤ ਬੁਰਾ ਹਾਲ ਹੈ ਇੱਥੇ ਲੋਕਾਂ ਦਾ, ਬਹੁਤ ਜ਼ਿਆਦਾ ਵੀ।
ਦੇਖੋ ਸੁੱਤੇ ਪਏ ਆ ਪਿੰਡ ਸਭ ਲੋਕ। ਦੇਖੋ ਜਿਹਨੇ ਰਾਸ਼ਨ ਚਾਹੀਦਾ, ਰਾਸ਼ਨ ਅਸੀਂ ਉਹਨਾਂ ਨੂੰ ਪਹੁੰਚਾਵਾਂਗੇ। ਤੁਸੀਂ ਚੰਗੀਆਂ ਭਲੀਆਂ, ਤੁਹਾਡੇ ਪਸ਼ੂ ਵਧੀਆ ਖੜੇ, ਸਾਰੇ ਵਧੀਆ ਖੜੇ ਆ, ਪਰ ਤੁਸੀਂ ਦੇਖੋ ਤੁਹਾਡੇ ਭੈਣ ਭਰਾ ਡੁੱਬੇ ਪਏ ਨੇ। ਤੁਸੀਂ ਇਹ ਕਰੋ, ਤੁਸੀਂ ਹੈਲਪ ਕਰੋ ਨਾਲ ਸਾਡੀ ਜਾ ਕੇ ਉਹਨਾਂ ਨੂੰ ਰਾਸ਼ਨ ਕਢਵਾਉਣ ਦੀ, ਆਪਣੇ ਘਰੋਂ ਲੋਕ ਕਰੋ। ਦੇਖੋ ਤੁਹਾਡੇ
ਦੇਖੋ ਜੀ ਇੱਥੇ ਬਹੁਤ ਬੁਰਾ ਹਾਲ ਆ। ਜਿਨ੍ਹਾਂ ਕੋਲੇ ਰਾਸ਼ਨ ਪਹੁੰਚਣਾ ਚਾਹੀਦਾ, ਉਹ ਦੇਖੋ ਵਿਚਾਰਿਆਂ ਕੋਲੇ ਰਾਸ਼ਨ ਉੱਧਰ ਜਾਣਾ ਚਾਹੀਦਾ ਪਾਣੀ 'ਚ ਹੈ। ਹਾਂ, ਪਾਣੀ 'ਚ ਜਾਣਾ ਚਾਹੀਦਾ, ਸਹੀ ਗੱਲ ਆ। ਰਾਸ਼ਨ ਉਹ ਜਿਨ੍ਹਾਂ ਦੇ ਪਹੁੰਚਾਉਣਾ ਘਰੇ ਉੱਥੇ ਪਹੁੰਚਾਉਣ, ਆਪਾਂ ਤਾਂ ਉੱਥੇ ਫੜਾ ਕੇ ਆਵਾਂਗੇ। ਹਾਂ।
ਜਦ ਕਹਿ ਰਹੇ ਕਾ ਉਧਰ ਆ ਜਾਓ।
ਕਿੱਧਰ?
ਆਰਮੀ ਵਾਲਿਆਂ ਦੀ ਹੈਗੀ ਹੈ ਬੇੜੀ।
ਅੱਛਾ।
ਇੱਕ ਮਿੰਟ ਆ ਰਿਹਾ, ਮੈਨੂੰ ਪਤਾ ਲੱਗ
ਉਹ ਕਹਿੰਦਾ ਆਰਮੀ ਵਾਲੀ ਬੇੜੀ ਹੈ, ਤੁਸੀਂ ਕਹੋਗੇ ਨਾ ਰਾਸ਼ਨ ਇੱਕ ਦੋ ਤਿੰਨ ਜਣੇ ਨਾਲ ਆ ਕੇ ਤੁਸੀਂ ਖੁਦ ਰਾਸ਼ਨ ਵੰਡ ਸਕਦੇ। ਤੂੰ ਉਧਰ ਗਈ ਚਲੀ ਹੈ।
ਕੋਈ ਨਾ, ਕੋਈ ਨਾ, ਉੱਥੇ ਬਾਹਰ ਪਰ ਉੱਧਰ ਜਾ।
ਖੜੀ ਰਹੀ ਯਾਰ ਇੱਥੇ। ਹਾਂਜੀ।
ਕਿਉਂ ਤੁਸੀਂ ਏਦਾਂ ਕਰ ਰਹੀ ਹੋ, ਮੈਨੂੰ ਸਮਝ ਨਹੀਂ ਆਉਂਦੀ। ਛੋਟੇ ਛੋਟੇ ਬੱਚੇ।
ਨਹੀਂ ਨਹੀਂ, ਉਹਨਾਂ ਨੂੰ ਪਹੁੰਚਾਉਣਾ ਚਾਹੀਦਾ ਬਾਈ, ਜਿੱਥੇ ਜਿੱਥੇ ਰਾਸ਼ਨ ਜਾਣਾ ਚਾਹੀਦਾ ਉੱਥੇ ਪਹੁੰਚਾਓ ਨਾ। ਹਾਂ। ਹੁਣ ਆਪਾਂ ਤਾਂ ਇੱਥੇ ਸੁੱਕੇ ਥਾਂ ਤੇ ਖੜੇ ਆ, ਲਈ ਜਾਂਦੇ ਰਾਸ਼ਨ। ਉਹ ਘਰਾਂ ਦੇ ਵਿੱਚ ਜਾਣਾ ਚਾਹੀਦਾ, ਜਿੱਥੇ ਪਹੁੰਚਣਾ ਚਾਹੀਦਾ ਰਾਸ਼ਨ ਉੱਥੇ ਪਹੁੰਚੇ। ਹਾਂ।
ਤੇ ਖੜੇ ਆ, ਬੰਨ ਤੇ ਖੜੇ ਆ। ਪਾਣੀ ਦੇਖੋ, ਬਹੁਤ ਜ਼ਿਆਦਾ ਪਾਣੀ ਹੈ ਜੀ।
ਪਹੁੰਚਾਉਣਾ ਜਿੱਥੇ ਰਾਸ਼ਨ ਪਹੁੰਚਣਾ ਚਾਹੀਦਾ, ਉਹ ਉੱਥੇ ਉਸ ਘਰਾਂ 'ਚ ਦੇ ਕੇ ਆਵਾਂਗੇ ਰਾਸ਼ਨ। ਉਹ ਦੇਖੋ ਕੋਠਿਆਂ ਤੇ ਬੈਠੇ ਵਿਚਾਰੇ, ਕੋਠਿਆਂ ਤੇ ਬੈਠੇ ਆ ਵਿਚਾਰੇ ਤੰਬੂ ਤਾਣ ਕੇ। ਦੇਖੋ ਪੱਲੰਗਾਂ ਦਾ ਤੰਬੂ ਬਣਾ ਰੱਖਿਆ ਵਿਚਾਰਿਆਂ ਨੇ।
ਬਹੁਤ ਬੁਰਾ ਹਾਲਾਤ ਹੈਗੇ ਜੀ। ਦੇਖੋ ਕਿੰਨੇ ਪਾਣੀ ਆਇਆ।
ਰਾਸ਼ਨ ਵਾਲੇ ਇੱਥੇ ਵੈਸੇ ਬਹੁਤ ਆ ਰਹੇ ਆ, ਭੈਣ ਭਰਾ ਬਹੁਤ ਸੇਵਾ ਕਰ ਰਹੇ ਆ ਤੇ ਪਰ ਹਾਂ।
ਸੋ ਦੇਖ ਕੇ ਦਿੱਤਾ ਜਾਵੇ ਜੀ, ਕਿਸੇ ਦੇ ਮੂੰਹ ਤੇ ਤਾਂ ਲਿਖਿਆ ਨਹੀਂ ਉਹ ਪਿੰਡ ਦਾ। ਜੇ ਉਸ ਪਿੰਡ ਦੇ ਲੋਕ ਆਣ ਤੇ ਇਸ ਪਿੰਡ ਦੇ ਵਿੱਚ
ਉਸ ਘਰੇ ਪਹੁੰਚਾਓ, ਜਿਵੇਂ ਨਾ ਜਿਵੇਂ ਮਰਜ਼ੀ ਕਰੋ, ਉਹ ਉਸ ਘਰੇ ਜਾਣਾ ਚਾਹੀਦਾ।
ਆ ਰਹੇ, ਇੱਕ ਮਿੰਟ, ਬੇੜੀ ਆ ਰਹੀ ਆਪਣੀ।
ਉੱਥੇ ਅਸੀਂ ਰਾਸ਼ਨ
ਬਹੁਤ ਘਰ ਹੈ ਇੱਥੇ, ਸਾਰਿਆਂ ਨੂੰ ਇਹਨਾਂ ਨੂੰ, ਹਾਂ, ਦੇਣਾ ਚਾਹੀਦਾ ਰਾਸ਼ਨ। ਆਪਾਂ ਤਾਂ ਉੱਥੇ ਜਾ ਕੇ ਦੇ ਕੇ ਆਵਾਂਗੇ।
ਪਤਾ ਹੀ ਕੀ ਹੈ, ਗੱਲ ਸੁਣੋ, ਮੁੰਡੇ ਆ ਜੀ, ਉਹਨਾਂ ਨੂੰ ਪਤਾ ਕੋਈ ਨਹੀਂ।
ਬਸ ਆਪਣੀ ਵੋਟ ਆਈ ਜਾਂਦੀ ਹੈ, ਆਪਾਂ ਉਹ ਮੁੰਡਿਆਂ ਨੂੰ ਜ਼ਿੰਮੇਵਾਰੀ, ਅਸੀਂ ਉਹ ਮੁੰਡਿਆਂ ਨੂੰ ਜ਼ਿੰਮੇਵਾਰੀ ਲਾਤੀ ਹੈ ਜੀ।
ਬਸ ਉਹਨਾਂ
ਮੇਰੀ ਢਾਣੀ ਆ ਤੇ ਆਹ ਢਾਣੀ ਦੇ ਪਰਲੇ ਪੰਚਾਇਤੀ ਰਕਬਾ ਨਾ ਨੂਰ ਸ਼ਾਹ ਦਾ ਪੰਚਾਇਤੀ ਰਕਬਾ ਨਾ, ਉਹਦੇ ਨਾਲ ਮੇਰੀ ਵੱਡੀ ਢਾਣੀ ਡੁੱਬੀ ਪਈ ਹੈ। ਤੇ ਮੈਂ ਆ ਤੰਬੂ ਮੈਂ ਆ ਲਾਈ ਬੈਠਾ, ਇੱਥੇ ਤੰਬੂ ਸਾਡੇ ਲੱਗੇ ਪਏ ਨੇ।
ਨਹੀਂ, ਨਹੀਂ।
ਇੱਕ ਮਿੰਟ, ਮੇਰੀ ਗੱਲ ਸੁਣੋ, ਆਹ ਸਾਡੇ ਸਾਹਮਣੇ।
ਹਾਂ, ਇਹਦਾ
ਬੰਨ ਖੋਲੇ ਗਏ।
ਦੇਖੋ ਜੀ, ਫਾਜ਼ਿਲਕਾ ਦੇ ਏਰੀਏ ਦੇ ਵਿੱਚ ਪਾਣੀ। ਦੇਖੋ ਸੇਵਾਦਾਰ ਕਿੰਨੇ ਆਏ ਆ। ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ।
ਪਤਾ ਕੀ, ਆਪਾਂ ਨੂੰ ਨਹੀਂ ਪਤਾ ਯਾਰ, ਇਹ ਜਿੰਨੇ ਵੀ ਦੇਖ ਕੇ ਆਏ ਨਾ, ਸਾਰੇ ਇੱਥੇ ਡੁੱਬੇ ਹੋਏ ਲੋਕ ਹੀ ਨੇ।
ਯਾਰ, ਉਹ ਕਿਹਦਾ ਜੀ ਕਰਦਾ, ਜੇ ਕੋਈ ਦੁਖੀ ਬੰਦਾ ਅਗਲਾ ਉਹਦਾ ਹੀ ਉਹ ਕਰੂਗਾ, ਉਹ ਕਿਹਦਾ ਜੀ ਕਰਦਾ।
ਦੇਖੋ, ਇਹਨਾਂ ਨੂੰ ਚੀਜ਼ਾਂ ਸਮਝਣੀਆਂ ਚਾਹੀਦੀਆਂ।
ਫਸਲਾਂ ਜ਼ਰੂਰ ਡੁੱਬੀਆਂ ਨੇ, ਅਸੀਂ ਇਹ ਨਹੀਂ ਕਹਿੰਦੇ ਨਹੀਂ ਫਸਲਾਂ ਡੁੱਬੀਆਂ।
ਸਾਨੂੰ ਹੈਲਪ ਦੀ ਲੋੜ ਹੈਗੀ, ਇਹ ਚੀਜ਼ਾਂ ਤੁਸੀਂ ਕਰੋ।
ਜੀ, ਅਸੀਂ ਜਾਵੇ ਵੀ ਲਾਗੂ ਹੋਤਾ ਹੈ ਮੇਰੇ ਸਾਡੇ ਮੌਕਾ ਸਾਨੂੰ ਦਿੰਦੇ।
ਤੁਹਾਡੇ ਆਪ ਦੇ ਮੂੰਹ ਦਾ ਕਹਿਣ ਦਾ ਕਿ ਇਹ ਪਿੰਡ ਵਾਲੇ ਮੌਜਾਂ ਕਰ ਰਹੇ ਨੇ, ਅਸੀਂ ਰੁਲੇ ਫਿਰਦੇ ਹਾਂ। ਅਸੀਂ ਪਰਖਿਆ ਨਾ ਬੰਦਿਆਂ ਨੂੰ।
ਆਹ ਪਿੰਡ
ਜਿਹੜੇ
ਅਸੀਂ ਰਾਹ 'ਚ ਦੇਖਿਆ ਹੁਣ ਇੱਕ ਪਿੰਡ ਵਾਲੀਆਂ ਬੁੜੀਆਂ ਲੈ ਲੈ ਲਈ ਜਾਂਦੀਆਂ।
ਆਹ ਪਿੰਡ ਦੇ ਬੰਦੇ ਦੁਖੀ ਨੇ, ਦੂਜੇ ਬੰਦੇ ਜ਼ਰੂਰਤ ਆ, ਅਸੀਂ ਬੋਲਾਂਗੇ ਉਹ ਚੀਜ਼
ਵੀ ਇੱਕ ਕੋਈ ਸਾਂਝਾ ਬੰਦਾ ਖੜਾ ਕਰੋ ਜਿਹੜਾ ਕਿ ਇਹਨਾਂ ਤੇ ਰੋਕ ਲਗਾਈ ਜਾ ਸਕੇ।
ਹਾਂ, ਤੁਸੀਂ ਆਪਣੇ ਸਾਡੇ ਉੱਧਰ ਬੈਠੇ ਨਾ ਜਾ ਕੇ।
ਕੋਈ ਬੈਠੇ,
ਸਾਰੇ ਨਹੀਂ ਬੈਠੇ,
ਸਾਰੇ ਨਹੀਂ ਬੈਠੇ।
ਕੋਈ ਕੋਈ ਬੈਠੇ ਆ।
ਆ ਤੰਬੂ ਲਾਈ ਬੈਠੇ।
ਕਈਆਂ ਦਾ ਸਮਾਨ ਉਧਰ ਪਿਆ ਹੈ।
ਹੁਣ ਦੱਸੋ ਅਸੀਂ ਸਮਾਨ ਕਿਹਨੂੰ ਦਈਏ, ਸਾਨੂੰ ਦੱਸੋ।
ਸਮਾਨ ਆਹ ਸਿਰਫ ਸਾਡੇ ਬੈਠੇ। ਹਾਂਜੀ, ਆਹ ਸਾਡੇ।
ਸੋ ਅਸੀਂ ਅੱਗੇ ਤੁਹਾਨੂੰ ਹੀ ਦੇਵਾਂਗੇ, ਤੁਸੀਂ ਸਾਡੇ ਨਾਲ ਚੱਲੋ।
ਚੱਲ ਚੱਲ, ਆ ਜਾਓ।
ਚਲੋ, ਅੱਗੇ ਆਓ।
ਚਲੋ ਆ ਜਾਓ।
ਠੀਕ ਆ।
ਮੋਟੇ, ਉਹ ਅਗਲੀ ਸਾਈਡ ਦੇ ਉੱਪਰ।
ਸਾਡਾ ਭਰਾ ਵੀ ਆਇਆ। ਸੋ ਹਾਂਜੀ ਫਰੈਂਡ, ਸਾਡਾ ਬਾਈ ਆਇਆ ਜੀ ਇੱਥੇ ਸੇਵਾ ਕਰਨ। ਬਾਈ ਦੀਆਂ ਲੰਬੀਆਂ ਉਮਰਾਂ ਹੋਣ, ਲੰਬੀਆਂ ਬਸ।
ਅੱਛਾ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਮੇਰਾ ਭਰਾ ਜਿਉਂਦਾ ਰਹੇ, ਜਿੰਦਾ।
ਜੀ ਦੇਖ ਲਓ, ਗੱਡੀਆਂ ਰਸਤੇ ਰੋਕ ਲਈਆਂ ਇਹਨਾਂ ਨੇ ਮੁਲਾਜ਼ਮਾਂ ਨੇ। ਬਾਈ ਰਸਤਾ ਬੰਦ ਕਰਤਾ, ਅੱਗੇ ਨਹੀਂ ਜਾਣ ਦੇ ਰਹੇ। ਇਹਨਾਂ ਨੂੰ ਪਤਾ ਹੈ ਤੇਜਰ ਵੇਲਾ ਤੇ 1 ਨੰਬਰ ਗੱਟੀ, ਉਧਰ ਬਿਲਕੁਲ ਰਾਸ਼ਨ ਨਹੀਂ ਪਹੁੰਚਿਆ। ਨਾ ਤਾਂ ਬੇੜੀਆਂ ਦਾ ਪ੍ਰਬੰਧ ਹੈ ਕੋਈ, ਨਾ ਇਹੋ ਜਿਹਾ ਪ੍ਰਬੰਧ ਹੈ ਕਿ ਜਿਹਦੇ ਨਾਲ ਰਾਸ਼ਨ ਪਹੁੰਚ ਸਕੇ ਉੱਥੇ। ਉਹ ਤੇ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ, ਉਹ ਵੀ ਰੋਂਦੇ ਆ, ਨਾ ਤਾਂ ਕੋਈ ਆਉਣ ਜਾਣ ਦਾ ਪ੍ਰਬੰਧ ਹੈ।
ਤਾਂ ਹੀ ਤਾਂ ਅਸੀਂ ਬੇਟਾ ਖੜੇ ਆ ਵੀ ਅਸੀਂ ਵੀ ਉੱਥੇ ਅੱਗੇ ਪਹੁੰਚਾਉਣਾ ਰਾਸ਼ਨ, ਪਿੱਛੇ ਸਾਰੇ ਉਹੀ ਲੁੱਟ ਮਾਰ ਕਰੀ ਜਾਂਦੇ ਜਿਹੜੇ ਸੁੱਕੇ ਥਾਂ ਤੇ
ਇਹ ਅਸੀਂ ਰਾਜਸਥਾਨ ਤੋਂ ਆਏ, ਸਾਨੂੰ ਨਹੀਂ ਟੱਪਣ।
ਹਾਂ, ਅਸੀਂ ਬਠਿੰਡੇ ਤੋਂ ਆਏ ਬੇਟਾ। ਤੇ ਅਸੀਂ ਵੀ ਇਹੀ ਹੈ, ਆਪਣੇ ਅੱਗੇ ਸਾਰੇ ਜਿਹੜੇ ਪਾਣੀ ਵਿੱਚ
ਅਸੀਂ ਕੱਲ੍ਹ ਵੀ ਰਾਸ਼ਨ ਲਾ ਕੇ ਗਏ, ਅੱਜ ਹੋਰ ਲੈ ਕੇ ਆਏ, ਅੱਜ
ਵੀ ਹੁਣ ਬਣਾ ਕੇ ਲਿਆਏ ਆ, ਜੇ ਬਣਿਆ ਹੋਇਆ ਰਾਸ਼ਨ ਖਰਾਬ ਹੋ ਗਿਆ, ਉਹਨਾਂ ਤੱਕ ਪਹੁੰਚਿਆ ਹੀ ਨਾ, ਕੋਈ ਫਾਇਦਾ ਹੀ ਨਹੀਂ।
ਆਹ ਦੋ ਗੱਡੀਆਂ ਮੈਨੂੰ ਹੁਣੇ ਮਿਲੀਆਂ ਸਤਸੰਗ ਰਸਤੇ ਕਲਾਂ ਵਾਲੇ, ਉਹ ਕਹਿੰਦੇ ਵੀਰ ਜੀ ਸਾਨੂੰ ਅੱਗੇ ਨਹੀਂ ਜਾਣ ਦੇ ਰਹੇ, ਅਸੀਂ ਚੱਲੇ ਵਾਪਸ।
ਕਾਹੇ ਕੇ ਟਪਾਓ ਜੀ ਸਾਡੇ।
Kirna ਭੈਣ ਨੇ ਚੌਲ ਬਣਾ ਕੇ ਲਿਆਂਦੇ ਸਪੈਸ਼ਲ, ਹੁਣ ਉਹ ਸਾਰੇ ਖਰਾਬ ਹੋ ਜਾਣਗੇ, ਦੱਸੋ।
ਉਹੀ ਤਾਂ ਗੱਲ ਹੈ ਕਿ ਚੱਲ ਕਿਸੇ ਦੇ ਮੂੰਹ 'ਚ ਹੀ ਨਾ ਪਏ, ਕੀ ਫਾਇਦਾ। ਉਹੀ ਤਾਂ ਗੱਲ ਆ। ਆ ਰਹੇ ਆ।
ਲਾ ਕੇ ਪਿੰਡਾਂ 'ਚ ਪੈਸੇ ਇਕੱਠੇ ਕਰਕੇ ਸਮਾਨ ਲਿਆਂਦਾ।
ਗੱਲ ਤਾਂ ਉਹੀ ਹੈ।
ਬਾਈ ਮਸਾਂ ਬੜੀ ਮੁਸ਼ਕਲ ਨਾਲ।
ਫਿਰ ਕੀ ਫਾਇਦਾ ਹਨਾ, ਇੰਨੀ ਦੂਰ।
ਪਹਿਲਾਂ ਸਾਨੂੰ ਉਧਰ ਉਹ ਬੰਨ ਤੋਂ ਇੱਧਰ ਕਹਿਤਾ ਕਿ ਇੱਧਰ ਦੇ ਕੇ ਆਓ।
ਆਈ ਜਾਂਦੇ ਮਗਰ ਤਾਂ ਲੋਕ ਅੱਗੇ ਹੀ ਰੱਜੇ ਆ, ਭੁੱਖਿਆਂ ਕੋਲੇ ਜਾਂਦਾ ਨਹੀਂ।
ਤੇ ਬਹੁਤ ਬੁਰਾ ਹਾਲ ਆ, ਹੁਣ ਜਿੱਥੇ ਪਾਣੀ ਆ ਰਿਹਾ ਉੱਥੇ ਜਾਣ ਨਹੀਂ ਦੇਈ ਜਾਂਦੇ ਜੀ।
ਪਰਲੇ ਬੰਨ ਤੇ ਹੁਣ ਬਾਈ ਘਰੇ ਲੈ ਕੇ ਵੰਡਣ ਦਾ ਸਾਡਾ ਵੀ
ਕੋਲੇ ਜਾਂਦਾ ਨਹੀਂਗਾ।
ਘਰੇ ਬਾਈ ਖਰਾਬ ਹੋ ਜੂ, ਹੁਣ ਘਰੇ ਇੰਨਾ ਕੁ ਕਿੱਥੋਂ ਅਗਲਾ ਲੈ ਜਾਊਗਾ? ਵੀ ਆਪਾਂ ਤਾਂ ਇਹਨਾਂ ਵਾਸਤੇ ਲਿਆਏ ਆ, ਵਿਚਾਰਿਆਂ ਵਾਸਤੇ ਬਣਾ ਕੇ। ਉਹੀ ਤਾਂ ਗੱਲ ਆ, ਜੇ ਟਾਈਮ ਸਿਰ ਪਹੁੰਚਿਆ ਹੀ ਨਾ।
ਹੋਰ ਅਪੀਲ ਕਰਨਾ ਮੈਂ ਸਾਰੇ ਬਾਰਡਰ ਦੇ ਏਰੀਆ ਨੂੰ, ਜਿਹੜੇ ਪਹਿਲਾਂ ਘਰ ਆਂਦੇ ਆ, ਜਿਹੜੇ ਪਹਿਲਾਂ ਪਿੰਡ ਹੈਗੇ ਆ, ਜਿਵੇਂ ਕਿ ਨਾਲ ਲੱਗਦੇ ਪਿੰਡ ਆ, ਉਹ ਬਸ ਜਿਹੜਾ ਆਇਆ ਉੱਥੇ ਲੈ ਗਿਆ। ਇਹ ਨਹੀਂ ਵੇਂਹਦੇ ਵੀ ਤੇਜਰ ਵੇਲਾ ਜਿਹੜਾ ਹੈਗਾ 1 ਨੰਬਰ ਗੱਟੀ, ਉੱਥੇ ਕੋਈ ਰਾਸ਼ਨ ਨਹੀਂ ਪਹੁੰਚਿਆ ਅਜੇ ਤੱਕ।
ਹਾਂ ਵੀ ਗੱਲ ਸਹੀ ਆ ਬਾਈ, ਉੱਥੇ ਆਪਾਂ ਦੇਖਿਆ ਨਹੀਂ।
ਬੈਠੇ ਆ, ਹਲਕੇ ਹੈਗੇ, ਬਸ ਚੱਕ ਕੇ ਚੱਕ ਕੇ ਬਸ ਘਰੇ ਲਈ ਜਾਂਦੇ ਆ। ਇਹ ਸਾਲ ਸਾਲ ਦਾ ਰਾਸ਼ਨ ਇਕੱਠਾ ਕਰਕੇ ਨਾ ਬਸ ਬਹੁਤ ਗਲਤ ਕਰ ਰਹੇ ਨੇ। ਆਉਣ ਵਾਲੇ ਟਾਈਮ 'ਚ ਕੋਈ ਦਿੱਕਤ ਆਉਂਦੀ ਹੈ ਤੇ ਕਿਸੇ ਭਾਈਚਾਰੇ ਨੇ ਸਾਥ ਨਹੀਂ ਦੇਣਾ।
ਹਾਂ, ਸਹੀ ਹੈ, ਸਹੀ ਹੈ।
ਜੇ ਸਾਥ ਲੈਣਾ ਤਾਂ ਵੀਰ ਮੇਰੇ, ਜਿਹੜੇ ਅੱਗੇ ਪਿੰਡ ਹੈਗੇ ਨੇ, ਜਿਹੜੇ ਦੂਰ ਪਿੰਡ ਹੈਗੇ ਨੇ, ਉੱਥੇ ਰਾਸ਼ਨ ਪਹੁੰਚਾਓ।
ਹਿੰਮਤ ਨਹੀਂ ਹਾਰੇ।
ਸਤਸੰਗ ਕਰ ਹੁਣ ਮੈਨੂੰ ਕਹਿੰਦੇ ਵੀਰੇ ਜਿਹੜਾ ਪੈਂਦਾ ਹੈ, ਖੋਹ ਕੇ ਸਾਡੇ ਕੋਲ ਲੈ ਕੇ ਜਾ ਰਿਹਾ ਹੈ। ਕਹਿੰਦਾ ਅਗਲੀ ਵਾਰ ਅਸੀਂ ਨਹੀਂ, ਅੱਜ ਕੋਲ ਗੱਡੀ ਆਈ ਸੀ ਉਹ। ਮੈਂ ਕਿਹਾ ਵੀਰੇ ਤੁਸੀਂ ਪਾਣੀ ਪਿਓ, ਕਹਿੰਦੇ ਚੱਲ ਪਾਣੀ ਪਿਲਾ ਦੇ, ਪਰ ਉਹ ਵੀਰੇ ਚਲੇ ਗਏ, ਜਲਦੀ ਚ ਗਏ ਸੀ। ਬਹੁਤ ਮਾੜੀ ਗੱਲ ਹੈ, ਜਿਹੜੇ ਘਰ ਅੱਗੇ ਬੈਠੇ ਆ, ਜਿਹੜੇ ਮੁੰਡੇ ਖੁੰਡੇ ਚੱਲ ਕੇ ਆ ਜਾਂਦੇ ਆ, ਫਟਾਫਟ ਲੈ ਕੇ ਨਿਕਲ ਜਾਂਦੇ ਆਪ ਤੋਂ ਘਰਾਂ ਨੂੰ। ਇਹ ਨਹੀਂ।
ਦੇਖੋ ਜੀ।
ਉਹ ਬੈਠਾ ਬਾਈ ਗੁਲਾਬ ਸਿੱਧੂ, ਉਹ ਬੈਠਾ।
ਦਿਖਾ ਰਹੇ ਆ ਜ਼ੂਮ ਕਰਕੇ। ਆਹ ਕਿਸ਼ਤੀ ਚ ਆ ਬਾਈ।
ਉਹ ਜਾਂਦਾ। ਨਾ ਨਾ, ਅੱਗੇ ਵਾਲੀ ਚ ਗਿਆ।
ਉਹ ਅੱਗੇ ਵਾਲੀ ਚ ਗਿਆ ਗਾ ਬਾਈ। ਆਹ ਕਿਸ਼ਤੀ ਚ ਆ ਬਾਈ ਗੁਲਾਬ ਸਿੱਧੂ।
ਆਪਣਾ ਰਾਸ਼ਨ ਵੀ ਫੜਾਓ ਨਾ ਉੱਧਰ ਜਾ ਕੇ, ਉਹਨਾਂ ਨੂੰ ਕਹੋ ਯਾਰ।
ਪਾਣੀ ਬਹੁਤ ਆ ਮੰਮੀ।
ਬਹੁਤ ਪਾਣੀ ਆ ਬਈ, ਤਬਾਹ ਕਰਤਾ ਪਾਣੀ ਨੇ।
ਇੱਥੋਂ ਅਗਾਂਹ ਦਰਿਆ ਤੇ ਇੱਥੋਂ ਅਗਾਂਹ ਬਾਰਡਰ ਤੇ ਦਰਿਆ ਹੋ ਗਈ।
ਉਹਨਾਂ ਨੂੰ ਕਹੋ ਬਾਈ, ਤੁਸੀਂ ਮੁੰਡਿਆਂ ਨੂੰ, ਉਹਨਾਂ ਮੁੰਡਿਆਂ ਨੂੰ ਕਹੋ ਜਿਹੜੇ ਕੋਈ ਇੱਥੋਂ ਦੇ ਸੇਵਾਦਾਰ ਆ ਤੇ ਉਹਨਾਂ ਦੇ ਇੱਥੇ ਵਰਤਾਓ ਲੰਗਰ। ਵੀਰ, ਅਸੀਂ ਬਣੇ ਬਣਾਏ ਚੌਲ ਲਿਆਂਦੇ ਬਾਈ ਬਣ ਕੇ, ਇੱਥੇ ਨਾ ਵਰਤਾ ਦਿਓ ਤੁਸੀਂ ਭਰਾ ਬਣ ਕੇ, ਇੰਨੀ ਕੁ ਹਿੰਮਤ ਕਰ।
ਕਰੋ ਸੇਵਾ ਮੇਰਾ ਵੀਰ ਸਾਰੇ ਰਲ ਕੇ।
ਹਾਂ, ਚਲੋ ਬਾਪੂ ਕਰੋ, ਜਾਂ ਫਿਰ ਕਢਵਾ ਦਿਓ ਬਾਈ।
ਆਇਓ ਬਈ।
ਚਲੋ।
ਆਇਓ।
ਕਢਵਾਓ ਯਾਰ, ਆਪਣਾ ਤਾਂ ਜਿਹੜਾ ਕੰਮ ਕਰਨ ਵਾਲਾ।
ਵਾਹ, ਬੁਰਾ ਹਾਲ ਹੈ ਯਾਰ।
ਹੋ ਗਿਆ ਬਾਈ ਦਾ, ਉਹ ਹੋ ਗਿਆ।
ਘੁੰਮਦਾ ਫਿਰਦਾ ਈ।
ਉਹ ਤਾਂ ਫਿਰ ਪਿੰਡਾਂ 'ਚ ਜਾਊਗਾ ਨਾ। ਵਾਹ ਬਾਈ ਸਾਡਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ?
ਬਹੁਤ ਵਧੀਆ। ਸੋ ਆਪਾਂ ਸਾਰੇ ਇੱਥੇ ਸੇਵਾ ਲੈ ਕੇ ਆਏ ਜੀ। ਬਾਈ ਇਹਨੂੰ ਕੌਣ ਨਹੀਂ ਜਾਣਦਾ?
ਇਹ ਭਾਂਜਾ ਮੇਰਾ।
ਤੇ ਆਪਾਂ ਸੇਵਾ ਲੈ ਕੇ ਆਏ ਸੀ ਭਰਾਵਾ।
ਬਿਲਕੁਲ।
ਬਠਿੰਡੇ ਤੋਂ ਆਏ।
ਅਸੀਂ ਵੀ ਆਏ ਸੀ ਪਿੰਡ ਫੱਤਣ ਵਾਲੇ ਤੇ ਕਰੀ ਜਾਂਦੇ ਆ।
ਹਾਂਜੀ, ਹਾਂਜੀ। ਕਰਨੀ ਚਾਹੀਦੀ।
ਕੋਈ ਗੱਲ ਨਹੀਂ ਭੈਣੇ। ਹੋਰ ਠੀਕ ਹੋ ਭੈਣੇ?
ਵਧੀਆ, ਵਧੀਆ।
ਚਲੋ ਸ਼ੁਕਰ ਹੈ, ਸ਼ੁਕਰ ਹੈ, ਬੜਾ ਵਧੀਆ। ਚਲੋ ਇੱਥੋਂ ਆ ਜਿਤਨਾ ਮਾੜਾ ਹੋਇਆ, ਹੁਣ ਆਪਣਾ ਫਰਜ਼ ਆ।
ਬਹੁਤ ਮਾੜਾ ਬਈ, ਬਹੁਤ ਮਾੜਾ ਸੀ ਤਾਂ ਕਦੇ ਬਈ ਮੈਂ ਤਾਂ ਪਹਿਲੀ ਵਾਰ ਦੇਖਿਆ।
ਚਲੋ।
ਆਪਾਂ ਕਦੇ ਨਹੀਂ ਦੇਖਿਆ।
ਵੀਡੀਓ ਰਿਕਾਰਡ ਕਰ ਲਾਲ।
ਨਹੀਂ, ਨਹੀਂ, ਬਹੁਤ ਵੀਰੇ, ਬਹੁਤ ਸਾਨੂੰ ਪਤਾ ਵੀਰੇ, ਬਹੁਤ ਜ਼ਿਆਦਾ ਨੁਕਸਾਨ।
ਹਾਂਜੀ, ਦੇਖੋ ਜੀ, ਕਿੰਨੀ ਜੀ ਜਨਤਾ ਇਕੱਠੀ ਹੋਈ ਹੈ ਜੀ, ਪਾਣੀ ਆਇਆ। ਇਹ ਬੇਟਿਆਂ ਦੀ ਵੱਡੀ ਵੱਡੀ ਉਮਰ ਹੋਵੇ, ਜਿਹੜੇ ਇੰਨੀ ਤਰੱਕੀ ਕਰ ਰਹੇ ਆ, ਪਾਣੀ ਵਾਲਿਆਂ ਦਾ ਹੱਲ ਹੈ ਨਾ, ਇਹਨਾਂ ਦੀ ਵੱਡੀ ਵੱਡੀ ਉਮਰ ਹੋਵੇ। ਤੇ ਸਾਰੇ ਜਣੇ ਐਵੇਂ ਮਿਲ ਜੁਲ ਕੇ ਆਪਾਂ ਕਰੀਏ, ਜਿਹੜੇ ਬੈਠੇ ਆ ਵਿਚਾਰੇ, ਜਿਨ੍ਹਾਂ ਕੋਲੇ ਕੋਈ ਘਰ ਨਹੀਂ ਬਚਿਆ ਹਨਾ, ਵੱਧ ਤੋਂ ਵੱਧ ਸਾਰੇ ਜਣੇ ਸੇਵਾ ਕਰਿਓ ਜੀ।
ਰੱਖੇ ਜੀ।
ਹੁਣ ਇੱਕ ਗੁਲਾਬ ਸਿੱਧੂ ਆਇਆ ਆ, ਸਾਡੀ ਭੈਣ ਆਈ ਆ, ਮੈਂ ਚਲੋ ਚਾਹ ਵੀ ਪੀ ਕੇ
ਗੱਲ ਆ ਬਾਈ, ਵੈਸੇ ਤਾਂ ਲੰਗਰ ਗੁੱਸਾ ਨਾ ਕਰਿਓ ਲੰਗਰ ਮੇਰੇ ਬਾਈ ਗੁਲਾਬ ਲੰਗਰ ਆਪਾਂ ਸਕੂਲੇ ਬੋਲੋ ਬਾਈ, ਉਹ ਮਦਦ ਹੀ ਕਰਨ ਆਇਆ ਇੱਥੇ, ਬਹੁਤ ਮਦਦ ਕਰ ਰਿਹਾ ਉਹ, ਪਰ ਸ਼ੋਅ ਆਫ ਨਹੀਂ ਕਰ ਰਿਹਾ। ਸਾਨੂੰ ਪਤਾ ਵੀ ਉਹ ਬੰਦਾ ਕੀ ਮਦਦ ਕਰ ਰਿਹਾ।
ਇਹ ਥੋੜਾ ਆਪਾਂ ਟਰਾਲੀ ਭਰ ਕੇ ਲਿਆਵਾਂਗੇ, ਸੇਵਾ ਹੋਊਗੀ।
ਜੋ ਕਿਸ਼ਤੀ ਤੇ ਗਿਆ ਨਾ, ਕਿਸੇ ਵਜ੍ਹਾ ਨਾਲ ਹੀ ਗਿਆ ਹੋਊਗਾ, ਠੀਕ ਆ। ਸੋ ਹੱਥ ਬੰਨ੍ਹ ਕੇ ਰਿਕਵੈਸਟ ਆ, ਮੇਰੇ ਭਰਾ ਨੂੰ ਨਾ ਮਾੜਾ ਚੰਗਾ ਬੋਲਿਆ ਜਾਵੇ। ਆਪਾਂ ਨੂੰ ਭਾਵੇਂ ਗਾਲਾਂ ਕੱਢ ਲਓ।
ਰਾਸ਼ਨ ਲੈ ਕੇ ਜਾਓ, ਨਾਲ ਅੱਗੇ ਵੰਡ ਕੇ ਆਓ ਜੀ।
ਆ ਜਾਓ, ਆ ਜਾਓ।
ਬਸ waheguru ਬੋਲੋ।
ਖਾਣੇ ਨਹੀਂ ਆਪਾਂ ਯਾਰ।
ਸਹੀ ਗੱਲ ਹੈ। ਜਿੰਨੇ ਖਾਣੇ ਨੇ ਓਨੇ ਲੈ ਜਾਵੇ।
ਕੌਲੀ ਚ ਦਿਆ ਭੈਣ।
ਇੱਕ ਵਾਰ, ਇੱਕ ਮਿੰਟ।
ਵੱਡੇ ਭਾਂਡੇ ਲਿਓ, ਵੱਡੇ ਭਾਂਡੇ। ਬਾਲਟੀਆਂ ਬੂਲਟੀਆਂ ਚੱਕ ਲਿਓ।
ਆ ਕੌਲੀ ਚ ਲਿਆ ਜੀ।
ਆ ਚੌਲ ਇੱਧਰ ਦੇ ਆ ਜਵਾਕ ਪਾ ਦੇ, ਪਾ ਦੇ, ਪਾ
ਓਏ ਪੰਜ ਛੇ ਪਾ ਲੈ, ਫੜਾ ਲੈ Kirna, ਫੜਾ।
ਹਾਂ, ਇੱਕ ਮਿੰਟ, ਇੱਕ ਮਿੰਟ।
ਉਧਰ ਮੰਮੀ ਤੋਂ ਬੁਲਾ ਲਈ।
ਪਾਣੀ ਵੀ ਇੱਥੇ ਬਾਂਟੀ ਦੋ ਨਾ।